ਮੀਰੀ ਪੀਰੀ ਦੇ ਮਾਲਕ ਧੰਨ ਸ਼੍ਰੀ ਗੁਰੂ ਹਰਗੋਬਿੰਦ ਮਹਾਰਾਜ ਸੱਚੇ ਪਾਤਸ਼ਾਹ, ਜੋ ਕਿ ਧੰਨ ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ, ਜਿਨ੍ਹਾਂ ਤੇ ਪ੍ਰਮਾਤਮਾ ਨੇ ਕਿਰਪਾ ਕੀਤੀ, ਬੜੇ ਸਮੇਂ ਬਾਅਦ ਉਹਨਾਂ ਨੂੰ ਸੁਪੁੱਤਰ ਦੀ ਦਾਤ ਪ੍ਰਾਪਤ ਹੋਈ ਸੀ। ਧੰਨ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਜੀਵਨ ਵਿੱਚੋਂ ਇਹ ਗੱਲ ਪ੍ਰਗਟ ਹੁੰਦੀ ਹੈ ਕਿ ਸ਼੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਕਿੰਨੀ ਨਿਮਰਤਾ ਵਾਲੇ ਸੀ ਅਤੇ ਤਾਣ ਬਲ ਹੁੰਦਿਆਂ ਹੋਇਆਂ ਵੀ ਉਹ ਨਿਤਾਣੇ ਹੋਣ ਤੇ ਆਪਣਾ ਆਪ ਨਾ ਜਤਾਉਣ ਦੀ ਕਿੰਨੀ ਉਹਨਾਂ ਦੇ ਅੰਦਰ ਅਦਭੁਤ ਸਮਰੱਥਾ ਸੀ ਧੰਨ ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਵਿੱਚ। ਅਤੇ ਉਹਨਾਂ ਦੀ ਦੂਜੀ ਇਹ ਕਰਨੀ ਕਮਾਈ ਵਾਲੇ ਭਗਤਾਂ ਗੁਰਸਿੱਖਾਂ ਦਾ ਬਚਨ ਆਪ ਫਿਰ ਕਰਤਾਰ ਅਕਾਲ ਪੁਰਖ Waheguru ਸੱਚੇ ਪਾਤਸ਼ਾਹ ਕਦੇ ਮੋੜਦਾ ਨਹੀਂ ਹੈ। ਧੰਨ ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਉਮਰ ਤਕਰੀਬਨ 30 ਸਾਲ ਤੋਂ ਵੱਧ ਹੋ ਚੁੱਕੀ ਸੀ ਤੇ ਉਹਨਾਂ ਦੇ ਵਿਆਹ ਨੂੰ ਤਕਰੀਬਨ 15 ਵਰ੍ਹੇ ਦਾ ਸਮਾਂ ਸੀ ਜਿਹੜਾ ਉਹ ਗੁਜ਼ਰ ਚੁੱਕਿਆ ਸੀ। ਪਰ ਧੰਨ ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਦੇ ਘਰ ਔਲਾਦ ਨਹੀਂ ਸੀ ਹੋਈ। ਆਪਣਾ ਥੋੜ੍ਹਾ ਜਿਹਾ ਸਮਾਂ ਕੋਈ ਕਾਰਜ ਨਾ ਸਵਰੇ, ਕੋਈ ਕੰਮ ਨਾ ਹੋਵੇ ਤੇ ਅਸੀਂ ਗੁਰੂ ਦਾ ਦਰ ਛੱਡ ਬੈਠਦੇ ਹਾਂ। ਕਈ ਵਾਰੀ ਸਾਡਾ ਕੰਮ ਕਾਰਜ ਨੇਪਰੇ ਚੜ੍ਹਨ ਵਾਲਾ ਹੀ ਹੁੰਦਾ ਹੈ ਤੇ ਸਾਡਾ ਗੁਰੂ ਤੋਂ ਭਰੋਸਾ ਉੱਠ ਜਾਂਦਾ ਹੈ। ਪਰ ਇੱਕ ਪਾਸੇ ਵੱਡਾ ਭਰਾ ਪ੍ਰਿਥੀ ਚੰਦ ਜੋ ਬੜੀ ਈਰਖਾ ਕਰਦਾ ਸੀ, ਉਹਦੇ ਇੱਕ ਪੁੱਤਰ ਸੀ ਜਿਹਦਾ ਨਾਂ ਮਿਹਰਬਾਨ ਸੀ। ਪ੍ਰਿਥੀ ਚੰਦ ਜੀ ਗੁਰੂ ਜੀ ਦੇ ਗੁਰੂ ਘਰ ਦਾ ਇੱਕ ਕੱਟੜ ਈਰਖਾਲੂ ਵੈਰੀ ਸੀ, ਕਹਿ ਸਕਦੇ ਹਾਂ ਕਿ ਬੜੀ ਈਰਖਾ ਕਰਦਾ ਸੀ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਨਾਲ। ਪਰ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਇੰਨੇ ਨਿਰਵੈਰਤਾ ਵਾਲੇ ਸਨ, ਇੰਨੀ ਨਿਮਰਤਾ ਵਾਲੇ ਸਨ ਕਿ ਉਹਨਾਂ ਦੀ ਆਤਮਿਕ ਉੱਚਤਾ ਵੇਖੋ ਕਿ ਆਪ ਪ੍ਰਿਥੀ ਚੰਦ ਜੀ ਦੇ ਪੁੱਤਰ ਮਿਹਰਬਾਨ ਨੂੰ ਆਪਣੇ ਪੁੱਤਰਾਂ ਵਾਂਗ ਪਾਲਦੇ ਸੀ ਤੇ ਪਿਆਰ ਕਰਦੇ ਸੀ, ਕਿਉਂਕਿ ਉਹਨਾਂ ਦੇ ਅੰਦਰ ਨਿਮਰਤਾ ਸੀ, ਉਹ ਗੁਰੂ ਨਾਲ ਜੁੜੇ ਹੋਏ ਸੀ, ਉਹਨਾਂ ਦੇ ਅੰਦਰ ਐਸੀ ਗੱਲ ਹੈ ਹੀ ਨਹੀਂ ਸੀ। ਪਰ ਪ੍ਰਿਥੀ ਚੰਦ ਜੀ ਤੇ ਉਹਨਾਂ ਦੀ ਵਹੁਟੀ ਕਰਮੋ ਇਹ ਸਮਝ ਬੈਠੀ ਸੀ ਕਿ ਗੁਰੂ ਜੀ ਦੇ ਘਰ ਕੋਈ ਪੁੱਤ ਨਹੀਂ ਹੈ।
ਤੇ ਇਸ ਕਰਕੇ ਇਹਨਾਂ ਮਗਰੋਂ ਗੁਰਗੱਦੀ ਸਾਡੇ ਪੁੱਤਰ ਮਿਹਰਬਾਨ ਨੂੰ ਹੀ ਮਿਲਣੀ ਹੈ। ਇੱਕ ਦਿਨ ਪਿਰਥੀ ਚੰਦ ਜੀ ਦੀ ਵਹੁਟੀ ਨੇ ਸ਼੍ਰੀ ਮਾਤਾ ਗੰਗਾ ਜੀ ਨੂੰ ਮਿਹਣਾ ਵੀ ਮਾਰਿਆ ਕਿ ਕੀ ਹੋਇਆ ਜੇ ਧੱਕੇ ਚਲਾਕੀ ਨਾਲ ਗੁਰਗੱਦੀ ਤੁਸੀਂ ਸੰਭਾਲ ਲਈ ਹੈ, ਇਹ ਆਉਣੀ ਤਾਂ ਅੰਤ ਨੂੰ ਸਾਡੇ ਕੋਲ ਹੀ ਹੈ। ਕਿਉਂਕਿ ਦੁਨੀਆ ਵੇਖਦੀ ਨਹੀਂ ਕਿ ਮੈਂ ਜੋ ਬੋਲ ਰਿਹਾ ਇਹਦੇ ਨਾਲ ਕਿਸੇ ਦਾ ਦਿਲ ਦੁਖੇਗਾ। ਇੱਕ ਸ਼ਬਦ ਜਿਹੜਾ ਹੁੰਦਾ ਹੈ, ਸਿਆਣੇ ਕਹਿੰਦੇ ਹੁੰਦੇ ਆ ਵੀ ਤਲਵਾਰ ਦਾ ਫੱਟ ਤੇ ਮਿਲ ਸਕਦਾ ਕਿਸੇ ਸਮੇਂ, ਪਰ ਬੋਲਾਂ ਦਾ ਐਸਾ ਫੱਟ ਹੁੰਦਾ ਕਹਿੰਦੇ ਉਹ ਕਦੇ ਮਿਲਦਾ ਨਹੀਂ। ਇਸ ਕਰਕੇ ਬੋਲਣ ਤੋਂ ਪਹਿਲਾਂ ਸਿਆਣੇ ਕਹਿੰਦੇ ਆ ਵੀ ਪਹਿਲਾਂ ਤੋਲੋ ਤੇ ਫੇਰ ਬੋਲੋ। ਵੀ ਮੇਰੇ ਜੋ ਮੈਂ ਸ਼ਬਦ ਕਹਿਣ ਜਾ ਰਿਹਾ ਹਾਂ ਇਹਦੇ ਨਾਲ ਕਿਸੇ ਦਾ ਦਿਲ ਤੇ ਨਹੀਂ ਦੁਖੇਗਾ। ਜੋ ਮੈਂ ਸ਼ਬਦ ਬੋਲਣ ਜਾ ਰਿਹਾ ਇਹ ਕਿਸੇ ਦੇ ਦਿਲ ਤੇ, ਕਿਸੇ ਦੇ ਹਿਰਦੇ ਤੇ ਅਟੈਕ ਤੇ ਨਹੀਂ ਕਰਨਗੇ। ਮੈਂ ਆਪਣੇ ਸ਼ਬਦ ਨਾਲ ਕਿਸੇ ਦਾ ਦਿਲ ਕਿਉਂ ਦੁਖਾਵਾਂ? ਜੇ ਮੈਂ ਕੋਈ ਕਵਾਂ ਵੀ ਤੇ ਐਸੇ ਤਰੀਕੇ ਨਾਲ ਕਵਾਂ। ਤੇ ਉਹਨੇ ਕਿਹਾ ਕਿ ਤੁਹਾਡੇ ਪਤੀ ਮਗਰੋਂ ਗੁਰਿਆਈ ਦਾ ਹੱਕਦਾਰ ਸਾਡਾ ਪੁੱਤਰ ਮਿਹਰਬਾਨ ਹੀ ਹੋਏਗਾ, ਕਿਉਂਕਿ ਤੁਹਾਡੇ ਤੇ ਪੁੱਤਰ ਹੈ ਹੀ ਨਹੀਂ। ਸ਼੍ਰੀ ਮਾਤਾ ਗੰਗਾ ਜੀ ਨੂੰ ਇਸ ਗੱਲ ਦਾ ਬੜਾ ਦੁੱਖ ਹੋਇਆ। ਉਹਨੇ ਸਾਰੀ ਗੱਲ ਫਿਰ ਗੁਰੂ ਜੀ ਨੂੰ ਦੱਸੀ ਕਿ ਗੱਲ ਕੋਈ ਨਹੀਂ ਸੀ, ਆਪਾਂ ਉਹਦੀ ਰਜ਼ਾ 'ਚ ਰਹਿੰਦੇ ਆ, ਪਰ ਅੱਜ ਮੈਨੂੰ ਕਰਮੋ ਨੇ ਇਦਾਂ ਕਿਹਾ। ਅੱਗੋਂ ਗੁਰੂ ਜੀ ਨੇ ਉਹਨਾਂ ਨੂੰ ਸਮਝਾਇਆ ਕਿ ਸਾਨੂੰ ਕਿਸੇ ਦੇ ਮਿਹਣਿਆਂ ਦੀ ਪਰਵਾਹ ਨਹੀਂ ਕਰਨੀ ਚਾਹੀਦੀ। ਤੁਸੀਂ ਕਰਤਾਰ ਦਾ ਨਾਂ ਜਪੀ ਚੱਲੋ, ਉਹ ਆਪੇ ਸਭ ਕੁਝ ਰਹਿਮਤਾਂ ਵਰਤਾਏਗਾ। ਉਹ ਸਭ ਇੱਛਾ ਪੂਰੀਆਂ ਕਰਨ ਵਾਲਾ ਹੈ, ਉਹਦੇ ਘਰ ਕਿਸੇ ਵੀ ਗੱਲ ਦਾ ਘਾਟਾ ਨਹੀਂ ਹੈ। ਜੇ ਤੁਹਾਡੀ ਜਠਾਣੀ ਈਰਖਾ ਤੇ ਹੰਕਾਰ ਵਿੱਚ ਆ ਕੇ ਮੰਦੇ ਬੋਲ ਬੋਲਦੀ ਹੈ ਤਾਂ ਤੁਸੀਂ ਅਣਸੁਣੀ ਕਰ ਦਿਆ ਕਰੋ, ਪਰਮਾਤਮਾ ਦਾ ਨਾਮ ਜਪਿਆ ਕਰੋ। ਦੇਖੋ ਸ਼ੇਖ ਫਰੀਦ ਜੀ ਕਹਿੰਦੇ ਆ, ਫਰੀਦਾ ਬੁਰੇ ਦਾ ਭਲਾ ਕਰ, ਗੁੱਸਾ ਮਨ ਨਾ ਹੰਢਾਏ, ਦੇਹੀ ਰੋਗ ਨਾ ਲੱਗੀ ਪੱਲੇ ਸਭ ਕੁਛ ਪਾਏ। ਮਾਤਾ ਜੀ ਨੇ ਕਿਹਾ ਆਪ ਦਾ ਵਚਨ ਸੱਤ ਹੈ, ਮੇਰੇ ਮਨ ਵਿੱਚ ਕੋਈ ਈਰਖਾ ਕੋਈ ਹੰਕਾਰ ਨਹੀਂ ਹੈ, ਪਰ ਮੇਰੀ ਇਹ ਤੀਬਰ ਇੱਛਾ ਹੈ, ਮੇਰੀ ਇਹ ਮਨੋਕਾਮਨਾ ਹੈ ਕਿ ਮੇਰੇ ਘਰ ਪੁੱਤਰ ਹੋਵੇ। ਆਪ ਸੰਸਾਰ ਨੂੰ, ਦੁਨੀਆ ਨੂੰ ਬਖਸ਼ਿਸ਼ਾਂ ਕਰਦੇ ਹੋ, ਸਭ ਦੀਆਂ ਮੁਰਾਦਾਂ ਪੂਰੀਆਂ ਕਰਦੇ ਹੋ, ਤੇ ਆਪ ਜੀ ਦੀ ਸੇਵਕ ਨੂੰ ਇੱਕ ਪੁੱਤਰ ਦੀ ਦਾਤ ਬਖਸ਼ੋ। ਤਾਂ ਫਿਰ ਗੁਰੂ ਸਾਹਿਬ ਜੀ ਨੇ ਕਿਹਾ, ਜੇ ਤੁਹਾਡੀ ਬਹੁਤੀ ਇੱਛਾ ਹੈ ਤਾਂ ਤੁਸੀਂ ਇਦਾਂ ਕਰੋ ਕਿ ਬਾਬਾ ਬੁੱਢਾ ਜੀ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਪੁਰਾਤਨ ਤੇ ਬਹੁਤ ਪਹੁੰਚੇ ਹੋਏ ਗੁਰਸਿੱਖ ਹਨ। ਗੱਲ ਭਰੋਸੇ ਦੀ ਹੈ ਪਿਆਰਿਓ, ਗੁਰਸਿੱਖ ਤੇ ਬਾਣੀ ਪੜਨ ਵਾਲੇ ਤੇ ਵਿਸ਼ਵਾਸ, ਉਹਦਾ ਮਾਣ ਸਤਿਕਾਰ ਗੁਰੂ ਜੀ ਨੇ ਬਾਬਾ ਬੁੱਢਾ ਦੀ ਜੋ ਪਹਿਲੇ ਗ੍ਰੰਥੀ ਹੋਏ ਆ ਤੇ ਉਹਨਾਂ ਨੂੰ ਮਾਣ ਬਖਸ਼ਿਆ ਕਿ ਉਹ ਬੜੇ ਪੁਰਾਣੇ ਪੁਰਾਤਨ ਪੁੱਜੇ ਹੋਏ Sikh ਹਨ, ਉਹ ਬੜੀ ਕਰਨੀ ਵਾਲੇ ਮਹਾਂਪੁਰਖ ਹਨ। ਅਜਿਹੇ ਭਗਤਾਂ ਦਾ ਆਖਿਆ ਕਰਤਾਰ ਕਦੇ ਮੋੜਦਾ ਨਹੀਂ, ਜੇ ਉਹ ਵਰ ਦੇਣ ਤਾਂ ਤੁਹਾਡੀ ਮੁਰਾਦ ਹੈ ਜਿਹੜੀ ਉਹ ਪੂਰੀ ਹੋ ਸਕਦੀ ਹੈ। ਤੇ ਫਿਰ ਗੁਰੂ ਸਾਹਿਬ ਜੀ ਦੇ ਮੰਨਣ ਤੇ ਗੁਰੂ ਕੀ ਬੀੜ ਵਿੱਚ ਰਹਿੰਦੇ ਸਨ ਬਾਬਾ ਬੁੱਢਾ ਜੀ, ਤੇ ਉੱਥੇ ਗੁਰੂ ਘਰ ਦੀ ਸੇਵਾ ਤੇ ਰੱਬ ਦੀ ਭਗਤੀ ਕਰਦੇ ਰਹਿੰਦੇ, ਕੰਮਕਾਰ ਵੀ ਕਰਦੇ ਖੇਤਾਂ ਵਿੱਚ। ਬਾਬਾ ਬੁੱਢਾ ਜੀ ਬੜੇ ਪਿਆਰ ਵਾਲੇ ਤੇ ਨਿਮਰਤਾ ਵਾਲੇ ਸੁਭਾਅ ਦੇ ਸਨ। ਤੇ ਪ੍ਰਸ਼ਾਦਾ ਉਹਨਾਂ ਨੂੰ ਲੰਗਰ ਤੋਂ ਜਾਂਦਾ ਹੈ, ਤੁਸੀਂ ਉਹਨਾਂ ਦੀ ਸੇਵਾ ਕਰੋ, ਉਹਨਾਂ ਨੂੰ ਪ੍ਰਸ਼ਾਦਾ ਛਕਾਓ ਤੇ ਉਹ ਪ੍ਰਸੰਨ ਹੋ ਕੇ ਫਿਰ ਬਖਸ਼ਿਸ਼ ਕਰਨਗੇ। ਫਿਰ ਮਾਤਾ ਗੰਗਾ ਜੀ ਨੇ ਚੰਗੇ ਤਰ੍ਹਾਂ ਭੋਜਨ ਸੀ ਜਿਹੜਾ ਉਹ ਚੰਗੀ ਤਰ੍ਹਾਂ ਤਿਆਰ ਕੀਤਾ। ਇੱਕ ਦਾਸੀ ਨੂੰ ਨਾਲ ਲੈ ਕੇ ਤੇ ਰਥ ਵਿੱਚ ਬਹਿ ਕੇ ਗਏ। ਜਦੋਂ ਮਾਣ ਨਾਲ ਗਏ ਤੇ ਬਾਬਾ ਬੁੱਢਾ ਜੀ ਨੇ ਉਹ ਪ੍ਰਮਾਣ ਨਹੀਂ ਕੀਤਾ ਕਿ ਗੁਰੂ ਦੇ ਦਰ ਤੇ ਨਿਮਰਤਾ ਨਾਲ ਆਉਣਾ ਚਾਹੀਦਾ, ਜਦੋਂ ਕੁਝ ਲੈਣਾ ਹੋਵੇ ਤੇ ਬਰਤਨ ਭਾਂਡਾ ਖਾਲੀ ਹੋਣਾ ਚਾਹੀਦਾ। ਅਸਲ ਵਿੱਚ ਉਹ ਸਭ ਕੁਝ ਜਾਣੀ ਜਾਣ ਸਨ। ਬਾਬਾ ਬੁੱਢਾ ਜੀ ਵੀ ਬ੍ਰਹਮ ਗਿਆਨੀ ਸਨ ਤੇ ਮਾਤਾ ਜੀ ਵੀ ਕੋਈ ਭੋਲੇ ਨਹੀਂ ਸਨ। ਇਹ ਤੇ ਸਾਨੂੰ ਸਤਿਗੁਰੂ ਸੱਚੇ ਪਾਤਸ਼ਾਹ ਸਿਖਾ ਕੇ ਗਏ ਆ ਕਿ ਗੁਰਸਿੱਖਾ ਗੁਰੂ ਦੇ ਦਰ ਤੇ ਨਿਮਰਤਾ ਨਾਲ ਤੇ ਭਾਂਡਾ ਜਿਹੜਾ ਉਹ ਖਾਲੀ ਕਰਕੇ ਲੈਣਾ ਜਾਣਾ ਚਾਹੀਦਾ ਤੇ ਫਿਰ ਉਹਦੇ ਵਿੱਚ ਵਸਤ ਪੈਂਦੀ ਹੈ। ਇੰਨੇ ਨੂੰ ਦਾਸੀ ਸਮੇਤ ਮਾਤਾ ਗੰਗਾ ਜੀ ਜਦੋਂ ਪਹੁੰਚੇ ਤੇ ਬਾਬਾ ਜੀ ਨੇ ਪ੍ਰਸ਼ਾਦ ਛਕ ਤਾਂ ਲਿਆ, ਪਰ ਖਾਸ ਪ੍ਰਸੰਨ ਨਾ ਹੋਏ। ਕਹਿਣ ਲੱਗੇ, ਅਜਿਹੇ ਪਦਾਰਥਾਂ ਦੇ ਯੋਗ ਨਹੀਂ, ਅਸੀਂ ਤੇ ਰੁੱਖੀ ਮਿੱਸੀ ਖਾਣ ਵਾਲੇ ਹਾਂ। ਤਾਂ ਦਾਸੀ ਨੇ ਮਾਤਾ ਜੀ ਦੇ ਆਉਣ ਦਾ ਮਨੋਰਥ ਦੱਸਿਆ। ਤਾਂ ਬਾਬਾ ਜੀ ਕਹਿਣ ਲੱਗੇ, ਮਾਤਾ ਜੀ ਮੈਂ ਤਾਂ ਤੁਹਾਡੇ ਘਰ ਦਾ ਸੇਵਕ ਹਾਂ, ਤੁਹਾਡੇ ਘਰ ਦਾ ਸੇਵਾ ਕਰਨ ਵਾਲਾ ਹਾਂ, ਤੇ ਮੇਰੇ ਵਿੱਚ ਅਜਿਹੀਆਂ ਤਾਕਤਾਂ ਹੋਣ ਤਾਂ ਮੈਂ ਘਾਹ ਕਾਹਨੂੰ ਖੋਦਾਂ, ਕਿਉਂਕਿ ਜਿਹੜੇ Patmatma ਦੇ ਰੱਬ ਦੇ ਨੇੜੇ ਹੁੰਦੇ ਆ ਉਹ ਭੇਦ ਨਹੀਂ ਦੱਸਦੇ ਕਿਸੇ ਨੂੰ। ਸਾਬਰ ਅੰਦਰ ਸਾਬਰੀ ਤਨ ਏਵੈ ਜਲੇਨ, ਹੋਣ ਨਜੀਕ ਖੁਦਾਏ ਦਾ ਭੇਦ ਨਾ ਕਿਸੇ ਦੇਣ। ਅਜਿਹੇ ਵਰ ਦੇਣ ਦੀ ਸਮਰੱਥਾ ਗੁਰੂ ਜੀ ਵਿੱਚ ਹੀ ਹੈ, ਉਹ ਸਭ ਪਾਵਰਾਂ ਸ਼ਕਤੀਆਂ ਦੇ ਮਾਲਕ ਹਨ। ਆਪ ਜੀ ਉਹਨਾਂ ਅੱਗੇ ਬੇਨਤੀ ਕਰੋ। ਤਾਂ ਫਿਰ ਮਾਤਾ ਜੀ ਇੱਕ ਵਾਰੀ ਕਹਿੰਦੇ ਆ ਵੀ ਨਿਰਾਸ਼ ਹੋ ਕੇ ਮੁੜ ਗਏ। ਉਹਨਾਂ ਨੂੰ ਧੂੜ ਉੱਡਦੀ ਵੇਖ ਕੇ ਕੀਤੇ ਬਾਬਾ ਜੀ ਦੇ ਵਚਨ ਦਾ ਵੀ ਪਤਾ ਲੱਗਾ। ਉਹ ਵਧੇਰੇ ਉਦਾਸ ਹੋਏ ਕਿ ਉਹ ਆਪਾਂ ਨਿਮਰਤਾ ਨਾਲ ਨਹੀਂ ਗਏ ਤੇ ਉਹਨਾਂ ਨੇ ਇਹ ਗੱਲ ਚੰਗੀ ਤਰ੍ਹਾਂ ਪਸੰਦ ਨਹੀਂ ਕੀਤੀ, ਉਹ ਖੁਸ਼ ਨਹੀਂ ਹੋਏ, ਕਿਉਂਕਿ ਗੁਰੂ ਦੀ ਖੁਸ਼ੀ ਲੈਣੀ ਹੈ ਤੇ ਨਿਮਰਤਾ ਨਾਲ ਜਾਣਾ ਚਾਹੀਦਾ। ਰੱਬ ਦੇ ਪਿਆਰੇ ਵਿਖਾਵੇ ਅਡੰਬਰ ਨਾਲ ਪ੍ਰਸੰਨ ਨਹੀਂ ਹੁੰਦੇ, ਮਹਾਂਪੁਰਖਾਂ ਦੀ ਸੇਵਾ ਨਿਮਾਣੇ ਹੋ ਕੇ ਕਰਨੀ ਚਾਹੀਦੀ ਹੈ। ਉਹਨਾਂ ਦੇ ਸਾਹਮਣੇ ਕਦੇ ਵੱਡੇ ਬਣ ਕੇ ਨਹੀਂ ਜਾਈਦਾ। ਤੇ ਗੁਰੂ ਸਾਹਿਬ ਜੀ ਨੇ ਜਦੋਂ ਪੁੱਛਿਆ ਸੀ ਕਿ ਤੁਸੀਂ ਕਿਵੇਂ ਗਏ ਸੀ, ਇੱਦਾਂ ਨਹੀਂ ਜਾਣਾ ਸੀ, ਤੁਸੀਂ ਨਿਮਰਤਾ ਨਾਲ ਜਾਣਾ ਸੀ ਬਾਬਾ ਬੁੱਢਾ ਜੀ ਕੋਲ। ਤੇ ਬਾਬਾ ਬੁੱਢਾ ਜੀ ਨੂੰ ਪ੍ਰਸੰਨ ਕਰਨ ਦਾ ਢੰਗ ਮੈਂ ਤੁਹਾਨੂੰ ਦੱਸਦਾ ਹਾਂ। ਪੂਰਨ ਸ਼ਰਧਾ ਪ੍ਰੇਮ ਨਾਲ ਆਪਣੇ ਹੱਥੀਂ ਆਟਾ ਬੇਸਣ ਪੀਹ ਕੇ ਤੇ ਆਟਾ ਗੁੰਨੋ ਅਤੇ ਮਿੱਸੀਆਂ ਰੋਟੀਆਂ ਪਕਾਓ ਤੇ ਆਪ ਦੁੱਧ ਰਿੜਕ ਕੇ ਲੱਸੀ ਮੱਖਣ ਤੇ ਨਾਲ ਗੰਢਾ ਲੈ ਕੇ ਤੇ ਗੰਢੇ ਮੱਖਣ ਦਹੀਂ ਤੇ ਲੱਸੀ ਇਹ ਚੁੱਕ ਕੇ ਪੈਦਲ ਤੁਰ ਕੇ ਉਹਨਾਂ ਪਾਸ ਜਾਓ, ਉਹਨਾਂ ਨੂੰ ਛਕਾਓ, ਉਹ ਪ੍ਰਸੰਨ ਹੋ ਜਾਣਗੇ। ਫਿਰ ਜਦੋਂ ਮਾਤਾ ਜੀ ਨੇ ਇਸ ਤਰ੍ਹਾਂ ਕੀਤਾ ਕਿ ਉਹ ਸਾਦਾ ਪ੍ਰਸ਼ਾਦਾ ਤਿਆਰ ਕਰਕੇ ਸਿਰ ਦੇ ਉੱਪਰ ਟੋਕਰੀ ਰੱਖ ਕੇ ਗਏ, ਤਾਂ ਉਹਨਾਂ ਆਉਂਦਿਆਂ ਨੂੰ ਵੇਖ ਕੇ ਫਿਰ ਬਾਬਾ ਜੀ ਨੇ ਮਨ ਵਿੱਚ ਕਿਹਾ, ਮਾਤਾ ਜੀ ਪ੍ਰਸ਼ਾਦਾ ਲੈ ਕੇ ਆਏ ਹੋ? ਹਾਂ ਭਾਈ, ਮਾਤਾ ਪੁੱਤਾਂ ਦਾ ਖਿਆਲ ਨਾ ਕਰੇ ਤੇ ਫਿਰ ਹੁਣ ਕੌਣ ਕਰੇਗਾ? ਵਿਚਾਰ ਬਦਲ ਗਏ। ਫਿਰ ਉਹੀ ਵਿਚਾਰ ਸੀ, ਬਾਬਾ ਬੁੱਢਾ ਜੀ ਕਹਿਣ ਲੱਗੇ, ਤੁਹਾਡੇ ਤੋਂ ਬਿਨਾਂ ਸਾਡਾ ਖਿਆਲ ਕੌਣ ਕਰੇਗਾ? ਲਿਆਓ ਅਸੀਂ ਪ੍ਰਸ਼ਾਦਾ ਛਕਣਾ ਹੈ, ਭੁੱਖ ਬਹੁਤ ਲੱਗੀ ਹੈ। ਮਾਤਾ ਜੀ ਦੇ ਲਿਆਂਦੇ ਮਿੱਸੇ ਪ੍ਰਸ਼ਾਦੇ ਬਾਬਾ ਜੀ ਨੇ ਬੜੇ ਪ੍ਰਸੰਨ ਹੋ ਕੇ ਛਕੇ। ਜਿਉਂ-ਜਿਉਂ ਪ੍ਰਸ਼ਾਦ ਛਕਣ ਅਤੇ ਗੰਢੇ ਭੰਨਣ, ਨਾਲ ਨਾਲ ਮਾਤਾ ਜੀ ਨੂੰ ਇੱਦਾਂ ਵਰ ਦੇਈ ਜਾਣ, ਕਹਿਣ ਕਿ ਆਪ ਦੇ ਘਰ ਅਜਿਹਾ ਬਲੀ ਮਹਾਂਪੁਰਸ਼ ਯੋਧਾ ਪੈਦਾ ਹੋਏਗਾ ਜੋ ਦੁਸ਼ਟਾਂ ਤੁਰਕਾਂ ਦੇ ਸਿਰ ਇਸ ਗੰਢੇ ਵਾਂਗ ਹੀ ਭੰਨੇਗਾ। ਆਖੋ ਸਤਨਾਮ। ਜਿਵੇਂ ਮੈਂ ਗੰਢੇ ਭੰਨਦਾ, ਉਹ ਮੀਰੀ ਪੀਰੀ ਦਾ ਮਾਲਕ ਹੋਵੇਗਾ, ਉਹ ਜੇਤੂ ਯੋਧਾ ਤੇ ਵੱਡਾ ਘੋੜ ਸਵਾਰ ਹੋਏਗਾ। ਮਾਤਾ ਜੀ ਪ੍ਰਸੰਨ ਹੋ ਕੇ ਘਰ ਆਏ। ਸੱਚੇ ਪਿਤਾ ਅਕਾਲ ਪੁਰਖ ਨੇ ਮਿਹਰ ਕੀਤੀ ਤੇ ਬਾਬਾ ਬੁੱਢਾ ਜੀ ਦਾ ਵਰ ਫਿਰ ਪੂਰਾ ਹੋਇਆ। ਤੇ ਹਾੜ ਵਦੀ 7 21 ਹਾੜ ਸੰਮਤ 1652 ਨੂੰ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਦਾ ਅਵਤਾਰ ਪਿੰਡ ਵਡਾਲੀ ਵਿੱਚ ਹੋਇਆ। ਫਿਰ ਉਸ ਦਿਨ ਸੰਨ 1595 ਜੂਨ ਦੀ 19 ਤਾਰੀਖ ਸੀ। ਤੇ ਫਿਰ ਸ੍ਰੀ ਗੁਰੂ ਹਰਗੋਬਿੰਦ ਮਹਾਰਾਜ ਜੀ ਦੀ ਬਾਲ ਅਵਸਥਾ ਕਾਫੀ ਕਸ਼ਟਾਂ ਵਿੱਚ ਗੁਜ਼ਰੀ, ਕਿਉਂਕਿ ਉਹਨਾਂ ਦਾ ਤਾਇਆ ਲੱਗਦਾ ਸੀ ਪ੍ਰਿਥੀ ਚੰਦ ਤੇ ਉਹਨਾਂ ਦੀ ਤਾਈ ਲੱਗਦੀ ਸੀ ਕਹਿ ਦਈਏ ਕਰਮੋ, ਤੇ ਉਹਦੇ ਅਵਤਾਰ ਦੀ ਖਬਰ ਸੁਣ ਕੇ ਉਹ ਸੜ ਬਲ ਕੇ ਕੋਲੇ ਹੋ ਗਏ, ਕਿਉਂਕਿ ਹਰ ਇੱਕ ਨਹੀਂ ਹੁੰਦਾ ਇਹੋ ਜਿਹਾ, ਕਈਆਂ ਦੇ ਅੰਦਰ ਈਰਖਾ ਪੈਦਾ ਹੋ ਜਾਂਦੀ ਹੈ। ਉਹ ਸਤਸੰਗੀ ਨਹੀਂ ਹੁੰਦੇ, ਉਹ ਬਾਣੀ ਪੜ੍ਹਨ ਵਾਲੇ ਨਹੀਂ ਹੁੰਦੇ, ਪਰ ਸਾਰੇ ਉਹ ਜਿਹੇ ਨਹੀਂ ਹੁੰਦੇ, ਕਈ ਹੁੰਦੇ ਆ ਜੋ ਆਪਣਿਆਂ ਨਾਲ ਵੀ ਈਰਖਾ ਕਰਦੇ ਆ। ਉਹਨਾਂ ਦੀਆਂ ਮੰਦੀਆਂ ਇਸ ਨੀਚ ਆਸਾਂ ਉੱਪਰ ਪਾਣੀ ਫਿਰ ਜਾਂਦਾ ਸੀ, ਉਹ ਬਹੁਤ ਕੁਛ ਕਰਦੇ ਸੀ। ਉਹ ਦੋਵੇਂ ਜੀ ਤਾਂ ਐਦਾਂ ਮਿੱਥੀ ਬੈਠੇ ਸਨ ਕਿ ਗੁਰੂ ਜੀ ਦੇ ਪੁੱਤ ਨਾ ਹੋਣ ਕਰਕੇ ਗੁਰਗੱਦੀ ਦਾ ਹੱਕਦਾਰ ਸਾਡਾ ਪੁੱਤਰ ਮਿਹਰਬਾਨ ਹੈ। ਉਹਨਾਂ ਨੇ ਲਾਲਚ ਤੇ ਈਰਖਾ ਦੇ ਕਾਰਨ ਅੰਨ੍ਹੇ ਤੇ ਪਾਗਲ ਹੋ ਕੇ ਸ੍ਰੀ ਹਰਗੋਬਿੰਦ ਸਾਹਿਬ ਨੂੰ ਮਰਵਾਉਣ ਵਾਸਤੇ ਵੀ ਕਈ ਯਤਨ ਕੀਤੇ। ਪਹਿਲਾਂ ਉਹਨਾਂ ਨੇ ਦਾਈ ਖੜਾਵੀ ਨੂੰ ਲਾਲਚ ਦੇ ਕੇ ਮਾਤਾ ਜੀ ਦੇ ਦੁੱਧ ਦੇ ਉੱਪਰ ਜ਼ਹਿਰ ਲਵਾ ਕੇ ਭੇਜਿਆ ਤੇ ਉਹਨਾਂ ਨੇ ਦੁੱਧ ਪਿਆਉਣਾ ਚਾਹਿਆ, ਪਰ ਆਪ ਨੇ ਉਹ ਦੁੱਧ ਪੀਤਾ ਨਹੀਂ, ਦੁੱਧ ਚੁੰਘਿਆ ਨਹੀਂ। ਭਾਵੇਂ ਛੋਟੇ ਜਿਹੇ ਸਨ ਪਰ ਉਹਨਾਂ ਤੇ ਰਹਿਮਤ ਸੀ। ਤੇ ਦਾਈ ਆਪ ਹੀ ਜ਼ਹਿਰ ਦੇ ਅਸਰ ਨਾਲ, ਜੋ ਦਾਈ ਦੇ ਦੁੱਧ ਲਾਇਆ ਸੀ ਨਾ ਛਾਤੀ ਦੇ ਉੱਪਰ, ਉਹ ਜ਼ਹਿਰ ਦੇ ਨਾਲ ਦਾਈ ਆਪ ਹੀ ਮਰ ਗਈ ਸੀ, ਪਰ ਗੁਰੂ ਸਾਹਿਬ ਨੂੰ ਕੁਝ ਵੀ ਨਾ ਹੋ ਸਕਿਆ। ਫਿਰ ਉਹ ਇਸ ਪਾਪੀ ਜੋੜੀ ਨੇ ਇੱਕ ਸਪੇਰੇ ਜੋਗੀ ਪਾਸੋਂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਵਾਲੇ ਕਮਰੇ ਵਿੱਚ ਇੱਕ ਜ਼ਹਿਰੀ ਫਨੀਅਰ ਕਹਿੰਦੇ ਆ ਵੀ ਸੱਪ ਵੀ ਛੱਡਿਆ ਇੱਕ ਵਾਰੀ, ਪਰ ਸੇਵਾਦਾਰਾਂ ਨੂੰ ਵੇਲੇ ਸਿਰ ਪਤਾ ਲੱਗ ਗਿਆ, ਉਹਨਾਂ ਨੇ ਉਸ ਸੱਪ ਨੂੰ ਮਾਰ ਦਿੱਤਾ ਸੀ। ਦੋ ਵਾਰ ਅਸਫਲ ਹੋ ਜਾਣ ਤੇ ਕਰਮੋ ਤੇ ਪ੍ਰਿਥੀ ਚੰਦ ਨੇ ਬਸ ਨਾ ਕੀਤੀ। ਉਹਨਾਂ ਨੇ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਦੇ ਖੜਾਵੇ ਬ੍ਰਾਹਮਣ ਨੂੰ ਬਹੁਤ ਸਾਰਾ ਧਨ ਦੇ ਕੇ, ਹੋਰ ਧਨ ਦਾ ਲਾਲਚ ਦੇ ਕਿਹਾ ਕਿ ਬੱਚੇ ਨੂੰ ਦਹੀਂ ਵਿੱਚ ਜ਼ਹਿਰ ਪਾ ਕੇ ਤੈਨੂੰ ਮਾਰ ਦੇਣਾ ਚਾਹੀਦਾ ਹੈ। ਇਹ ਹੁੰਦੀ ਹੈ ਈਰਖਾ। ਲਾਲਚ ਜਦੋਂ ਪੈ ਜੇ ਉਦੋਂ ਬੰਦਾ ਅੰਨ੍ਹਾ ਹੋ ਜਾਂਦਾ ਹੈ, ਉਦੋਂ ਆਪਣੇ ਵੀ ਨਜ਼ਰ ਨਹੀਂ ਆਉਂਦੇ, ਉਹ ਸਭ ਭੈਣ ਭਰਾ ਰਿਸ਼ਤੇ ਪੁੱਤਰਾਂ ਦੇ ਵੀ ਖਤਮ ਹੋ ਜਾਂਦੇ ਆ ਜਦੋਂ ਬੰਦਾ ਲਾਲਚ ਵਿੱਚ ਅੰਨ੍ਹਾ ਹੋ ਜਾਂਦਾ ਹੈ। ਜਦੋਂ ਉਹ ਦੁਸ਼ਟ ਦੇ ਦਹੀਂ ਪਿਆਉਣ ਲੱਗੇ ਨਾ, ਤਾਂ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਰੋਣ ਲੱਗ ਪਏ, ਉਹਨਾਂ ਦਹੀਂ ਨੂੰ ਮੂੰਹ ਵੀ ਨਾ ਲਾਇਆ। ਤਾਂ ਫਿਰ ਗੁਰੂ ਅਰਜਨ ਦੇਵ ਮਹਾਰਾਜ ਨੇ ਦਹੀਂ ਪਿਆਉਣਾ ਚਾਹਿਆ, ਪਰ ਸ੍ਰੀ ਗੁਰੂ ਹਰਗੋਬਿੰਦ ਜੀ ਨੇ ਫਿਰ ਵੀ ਨਹੀਂ ਪੀਤਾ, ਸਗੋਂ ਹੱਥ ਨਾਲ ਪਰੇ ਕਰ ਦਿੱਤਾ। ਆਖੋ ਸਤਨਾਮ। ਗੁਰੂ ਜੀ ਨੇ ਉਹ ਦਹੀਂ ਇੱਕ ਕੁੱਤੇ ਨੂੰ ਪਾਈ ਨਾ, ਜਦੋਂ ਗੁਰੂ ਜੀ ਨੇ ਥੋੜੇ ਚਿਰ ਵਿੱਚ ਉਹ ਕੁੱਤਾ ਸੀ ਮਰ ਗਿਆ। ਉਹਨਾਂ ਨੂੰ ਪਤਾ ਲੱਗਾ ਕਿ ਸਾਡੇ ਨਾਲ ਈਰਖਾ ਕਰ ਰਹੇ ਆ। ਇਸ ਤਰ੍ਹਾਂ ਸਾਰਾ ਭੇਦ ਖੁੱਲ ਗਿਆ ਤੇ ਬ੍ਰਾਹਮਣ ਕੰਬ ਉੱਠਿਆ। ਉਹ ਸਭ ਕੁਝ ਸੱਚ-ਸੱਚ ਕਹਿਤਾ ਕਿ ਇਹ ਪ੍ਰਿਥੀ ਚੰਦ ਜੀ ਦੀ ਸਾਰੀ ਇਹ ਜੋ ਕਾਰਵਾਈ ਆ ਉਹ ਕਰਦੇ ਆ। ਪ੍ਰਿਥੀ ਚੰਦ ਦੀ ਸਾਰੇ ਸ਼ਹਿਰ ਵਿੱਚ ਬਦਨਾਮੀ ਹੋਈ। ਦੂਜੇ ਦਿਨ ਬ੍ਰਾਹਮਣ ਉਹ ਸੂਲ ਹੋ ਕੇ ਦਰਦ ਹੋ ਕੇ ਮਰਿਆ। ਸ੍ਰੀ ਗੁਰੂ ਅਰਜਨ ਦੇਵ ਜੀ ਨੇ ਸਾਹਿਬਜ਼ਾਦੇ ਦੀ ਰੱਖਿਆ ਬਾਰੇ Waheguru ਦਾ ਧੰਨਵਾਦ ਕੀਤਾ ਤੇ ਬਹੁਤ ਜ਼ਿਆਦਾ ਸ਼ੁਕਰਾਨਾ ਕੀਤਾ। ਇੱਦਾਂ ਉਹਨਾਂ ਦਾ ਬਚਪਨ ਗੁਜ਼ਰਿਆ। ਤੇ ਸਾਧ ਸੰਗਤ ਜੀ, ਸਮੇਂ ਦੇ ਰੰਗ ਨੇ ਚਾਲ ਢਾਲ ਵੇਖ ਕੇ ਗੁਰੂ ਅਰਜਨ ਦੇਵ ਜੀ ਨੇ ਇਹ ਪ੍ਰਤੀਤ ਕਰ ਲਿਆ ਕਿ ਸਮੇਂ ਅਜਿਹੇ ਆ ਰਹੇ ਹਨ ਜਦੋਂ ਜ਼ੁਲਮ ਤੇ ਬਦੀਆਂ ਦੀਆਂ ਤਾਕਤਾਂ ਦਾ ਟਾਕਰਾ ਕਰਨ ਤੇ ਸੱਚਾ ਧਰਮ ਪ੍ਰਚਾਰਨ ਲਈ ਸਿੱਖਾਂ ਨੂੰ ਸੰਤ ਸਿਪਾਹੀ ਬਣਨਾ ਤੇ ਤਲਵਾਰ ਵਾਹੁਣੀ ਪਵੇਗੀ। ਅਜਿਹੇ ਸਮੇਂ ਵਿੱਚ ਫਿਰ ਗੁਰਗੱਦੀ ਤੇ ਬਿਰਾਜਮਾਨ ਹੋਣ ਵਾਲੇ ਵਿਅਕਤੀ ਵਿੱਚ ਇਹੋ ਜਿਹੇ ਗੁਣਾਂ ਤੇ ਸ਼ਕਤੀਆਂ ਦੀ ਲੋੜ ਬਹੁਤ ਜ਼ਰੂਰੀ ਹੈ। ਫਿਰ ਪੰਚਮ ਪਾਤਸ਼ਾਹ ਨੇ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਉਹੋ ਜਿਹੀਆਂ ਸਿੱਖਿਆਵਾਂ ਦਿੱਤੀਆਂ।
ਸਿਖਲਾਈ ਦਵਾਈ। ਸਿਖਲਾਈ ਦਿਵਾਉਣ ਦਾ ਫੈਸਲਾ ਕੀਤਾ ਤੇ ਬਾਬਾ ਬੁੱਢਾ ਜੀ ਨੇ ਬੜੇ ਪਿਆਰ ਨਾਲ ਉਹਨਾਂ ਨੂੰ ਪੜ੍ਹਾਇਆ ਵੀ ਤੇ ਸਿਖਲਾਈ ਦਿੱਤੀ। ਸਿਖਲਾਈ ਪੜ੍ਹਾਈ ਦਾ ਕੰਮ ਬਾਬਾ ਬੁੱਢਾ ਜੀ ਦੇ ਸਪੁਰਦ ਕੀਤਾ। ਉਹਨਾਂ ਨੇ ਗੁਰੂ ਹਰਗੋਬਿੰਦ ਮਹਾਰਾਜ ਸੱਚੇ ਪਾਤਸ਼ਾਹ ਨੂੰ ਇਹ ਸਿਖਾਵਾਂ ਦਿੱਤੀਆਂ ਤੇ ਆਪ ਨੇ ਬਾਬਾ ਬੁੱਢਾ ਜੀ ਨੂੰ ਕਿਹਾ ਕਿ ਸ੍ਰੀ ਗੁਰੂ ਹਰਗੋਬਿੰਦ ਜੀ ਨੂੰ ਸੰਤ ਸਿਪਾਹੀ ਬਣਾਇਆ ਜਾਵੇ। ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਨੇ ਕਿਹਾ, ਬਾਬਾ ਜੀ ਨੇ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਗੁਰੂ ਘਰ ਦੀ ਵਿੱਦਿਆ ਦਿੱਤੀ ਤੇ Gurbani ਦੀ ਪੜ੍ਹਾਈ ਕਰਾਈ ਅਤੇ ਨਾਲ ਹੀ ਸ਼ਸਤਰਾਂ ਦੀ ਵਰਤੋਂ, ਘੋੜਸਵਾਰੀ, ਕੁਸ਼ਤੀ ਆਦਿਕ ਯੋਧਿਆਂ ਸੂਰਵੀਰਾਂ ਦੇ ਕਰਤੱਵਾਂ ਦੀ ਸਿਖਲਾਈ ਵੀ ਕਰਾਈ। ਨਤੀਜਾ ਇਹ ਹੋਇਆ ਕਿ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਹਰ ਪਾਸਿਓਂ ਮੁਕੰਮਲ ਯੋਗਤਾ ਵਾਲੇ ਮਰਦ ਯੋਧੇ ਸੂਰਮੇ ਬਣੇ। ਆਪ ਸੁਡੌਲ, ਨਰੋਏ ਤੇ ਬਲਵਾਨ ਵੀ ਸਨ ਅਤੇ ਨਾਲ ਹੀ ਬ੍ਰਹਮ ਗਿਆਨੀ ਤੇ ਪੂਰਨ ਸੰਤ ਵੀ ਸਨ। ਆਪ ਬਾਰੇ ਭਾਈ ਗੁਰਦਾਸ ਜੀ ਨੇ ਲਿਖਿਆ, ਦਲ ਭੰਜਨ ਗੁਰ ਸੂਰਮਾ ਵਡ ਯੋਧਾ ਬਹੁ ਪਰ ਉਪਕਾਰੀ। ਤੇ ਫਿਰ ਸਾਧ ਸੰਗਤ ਜੀ, ਇਹ ਉਹ ਜਦੋਂ ਸਾਰਾ ਕੁਝ ਸਤਿਗੁਰੂ ਸੱਚੇ ਪਾਤਸ਼ਾਹ ਨੇ ਇਹ ਕਿਰਪਾ ਕੀਤੀ, ਰਹਿਮਤ ਕੀਤੀ, ਫਿਰ ਗੁਰਤਾ ਗੱਦੀ ਪ੍ਰਾਪਤ ਹੋਈ। ਕਿ ਜਹਾਂਗੀਰ ਬਾਦਸ਼ਾਹ ਨੇ ਆਪਣੀ ਈਰਖਾ ਦੇ ਸਾੜ ਨੂੰ ਮੱਠਾ ਕਰਨ ਲਈ ਸ੍ਰੀ ਗੁਰੂ ਅਰਜਨ ਦੇਵ ਜੀ ਵਿਰੁੱਧ ਮਿਲੀਆਂ ਝੂਠੀਆਂ ਤੇ ਮਨ ਘੜਤ ਰਿਪੋਰਟਾਂ ਦੇ ਆਧਾਰ ਤੇ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਸੀ। ਲਾਹੌਰ ਲਿਆਂਦੇ ਜਾਣ ਦਾ ਹੁਕਮ ਦਿੱਤਾ ਜਦੋਂ ਜਹਾਂਗੀਰ ਬਾਦਸ਼ਾਹ ਨੇ, ਤੇ ਲਾਹੌਰ ਨੂੰ ਤੁਰਨ ਤੋਂ ਪਹਿਲਾਂ ਗੁਰੂ ਜੀ ਨੇ ਫਿਰ ਗੁਰਗੱਦੀ ਸੀ ਜਿਹੜੀ ਆਪਣੇ ਸਾਹਿਬਜ਼ਾਦੇ ਸ੍ਰੀ ਗੁਰੂ ਹਰਗੋਬਿੰਦ ਮਹਾਰਾਜ ਸੱਚੇ ਪਾਤਸ਼ਾਹ ਨੂੰ ਬਖਸ਼ਿਸ਼ ਕੀਤੀ। ਜਦੋਂ ਪਤਾ ਲੱਗ ਗਿਆ ਕਿ ਸਾਡੀ ਸੱਚਖੰਡ ਵਾਪਸੀ ਦਾ ਸਮਾਂ ਆ ਗਿਆ, ਅਸੀਂ ਹੁਣ ਜਾਣਾ ਹੈ ਤੇ ਅਸਾਂ ਲਾਹੌਰ ਮੁੜ ਕੇ ਨਹੀਂ ਆਉਣਾ, ਤੇ ਗੁਰਿਆਈ ਦਾ ਤਿਲਕ ਰਸਮ ਕਰਨ ਦਾ ਜਦੋਂ ਮੌਕਾ ਮੋਹਲਤ ਨਹੀਂ ਸੀ, ਇਸ ਲਈ ਆਪ ਨੇ ਤੁਰਨ ਸਮੇਂ ਆਗਿਆ ਕੀਤੀ ਕਿ ਗੁਰਿਆਈ ਦੀ ਰਸਮ ਸਾਡੇ ਜਾਣ ਮਗਰੋਂ ਕਰ ਦਿੱਤੀ ਜਾਵੇ। ਨਾਲ ਹੀ ਆਪ ਨੇ ਸਿੱਖਾਂ ਨੂੰ ਹੁਕਮ ਦਿੱਤਾ ਕਿ ਬਦਲ ਰਹੇ ਸਮਿਆਂ ਵਿੱਚ ਤਕੜੇ ਹੋ ਕੇ ਰਹਿਣਾ ਹੈ ਤੇ Waheguru ਉੱਤੇ ਭਰੋਸਾ ਰੱਖਣਾ ਹੈ, ਸਿੱਖੀ ਰਹਿਤ ਵਿੱਚ ਪੱਕਿਆਂ ਰਹਿਣਾ ਅਤੇ ਸ੍ਰੀ ਹਰਗੋਬਿੰਦ ਸਾਹਿਬ ਦੀ ਕਮਾਨ ਹੇਠ ਕੌਮ ਦੀ ਉੱਨਤੀ ਤੇ ਰੱਖਿਆ ਕਰਨ ਲਈ ਤਨ ਮਨ ਵਾਰਨ ਤੇ ਹਰ ਪ੍ਰਕਾਰ ਦੇ ਕਸ਼ਟ ਸਹਾਰਨ ਤੋਂ ਸੰਕੋਚ ਨਾ ਕਰਨਾ। ਇਸ ਆਗਿਆ ਮੁਤਾਬਕ ਫਿਰ ਧੰਨ ਸ਼੍ਰੀ ਗੁਰੂ ਹਰਗੋਬਿੰਦ ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਗੁਰਤਾ ਗੱਦੀ ਤੇ ਬਿਰਾਜਮਾਨ ਕੀਤਾ ਗਿਆ। ਗੁਰਿਆਈ ਦਾ ਤਿਲਕ ਲਾਉਣ ਪਿੱਛੋਂ ਚੱਲੀ ਆ ਰਹੀ ਰਤ ਮੁਜ ਬਾਬਾ ਬੁੱਢਾ ਜੀ ਨੇ ਛੇਵੇਂ ਸਤਿਗੁਰੂ ਨੂੰ ਸੇਲੀ ਟੋਪੀ ਪੇਸ਼ ਕੀਤੀ ਤੇ ਆਪ ਨੇ ਆਗਿਆ ਕੀਤੀ ਕਿ ਇਹ ਛਾਇਆ ਹੁਣ ਤੋਸ਼ਖਾਨੇ ਵਿੱਚ ਰਖਵਾ ਦਿਓ, ਇਹਨਾਂ ਵਾਲਾ ਸਮਾਂ ਲੰਘ ਚੁੱਕਿਆ ਹੈ, ਸਾਨੂੰ ਦਸਤਾਰ ਕਲਗੀ ਤੇ ਤਲਵਾਰ ਪਹਿਨਾਓ। ਫਿਰ ਮੀਰੀ ਤੇ ਪੀਰੀ ਦੀਆਂ ਦੋ ਤਲਵਾਰਾਂ ਪਹਿਨਾਈਆਂ ਗਈਆਂ। ਅਜਿਹਾ ਕੀਤਾ ਗਿਆ, ਆਪਣੇ ਇੱਕ ਤਲਵਾਰ ਪਹਿਨਣ ਦੀ ਥਾਂ ਤੇ ਦੋ ਤਲਵਾਰਾਂ ਪਹਿਨੀਆਂ, ਇੱਕ ਮੀਰੀ ਦੀ, ਇੱਕ ਪੀਰੀ ਦੀ, ਤੇ ਇੱਕ ਆਤਮਿਕ ਮੰਡਲਾਂ ਵਿੱਚ ਅਗਵਾਈ ਦੀ ਨਿਸ਼ਾਨੀ ਅਤੇ ਦੂਜੀ ਸੰਸਾਰਕ ਮਾਮਲਿਆਂ ਸੰਬੰਧੀ ਅਗਵਾਈ ਦੀ।
ਗੁਰਗੱਦੀ ਤੇ ਬਿਰਾਜਮਾਨ ਪਿੱਛੋਂ ਸ੍ਰੀ ਗੁਰੂ ਹਰਗੋਬਿੰਦ ਮਹਾਰਾਜ ਸਾਹਿਬ ਨੇ ਮਸੰਦਾਂ ਨੂੰ ਅਤੇ ਉਹਨਾਂ ਰਾਹੀਂ ਥਾਂ ਥਾਂ ਦੀਆਂ ਸੰਗਤਾਂ ਨੂੰ ਹੁਕਮਨਾਮੇ ਭੇਜੇ ਕਿ ਅਗਾਂਹ ਨੂੰ ਹੋਰ ਭੇਟਾ ਦੇ ਨਾਲ ਚੰਗੇ ਘੋੜੇ ਸ਼ਸਤਰ ਵੀ ਲਿਆਂਦੇ ਜਾਣ ਤੇ ਆਪ ਵੀ ਘੋੜਸਵਾਰੀ ਤੇ ਸ਼ਸਤਰ ਵਰਤਣ ਦੀ ਜਾਂਚ ਸਿੱਖੋ। ਸਭ ਨੇ ਇਹ ਹੁਕਮ ਬੜੇ ਚਾਅ ਤੇ ਉਤਸ਼ਾਹ ਨਾਲ ਮੰਨੇ। ਇਸ ਤਰ੍ਹਾਂ ਸਿੱਖ ਕੌਮ ਦੇ ਹਿਰਦਿਆਂ ਵਿੱਚ ਵੀਰ ਰਸ ਜਾਗ ਉੱਠਿਆ, ਇੱਕ ਨਵੀਂ ਜਾਨ ਅਤੇ ਚੜ੍ਹਦੀਆਂ ਕਲਾਂ ਵਾਲੀ ਬਿਰਤੀ ਪੈਦਾ ਹੋਈ। ਸੰਤਾਂ ਭਗਤਾਂ ਤੇ ਮਹਾ ਉਪਕਾਰੀਆਂ ਨਾਮ ਦੇ ਰਸੀਆਂ ਦੀ ਕੌਮ ਹੁਣ ਸੰਤ ਸਿਪਾਹੀਆਂ ਤੇ ਧਰਮੀ ਯੋਧਿਆਂ ਦੀ ਕੌਮ ਦਾ ਰੂਪ ਧਾਰਨ ਕਰਨ ਲੱਗ ਪਈ। ਇਸ ਤਰ੍ਹਾਂ ਸਤਿਗੁਰੂ ਸੱਚੇ ਪਾਤਸ਼ਾਹ ਦੇ ਪਾਵਨ Itehaas ਦੀ ਵਿਚਾਰ ਗੁਰਤਾ ਗੱਦੀ ਤੇ ਬੈਠੇ ਤੇ ਬਦਲ ਦਿੱਤਾ ਸੀ ਸਮਾਂ ਗੁਰੂ ਹਰਗੋਬਿੰਦ ਮਹਾਰਾਜ ਸੱਚੇ ਪਾਤਸ਼ਾਹ ਨੇ। ਇਸ ਤਰ੍ਹਾਂ ਆਪ ਜੀ ਨੇ ਬੜੀ ਇਕਾਗਰਤਾ ਦੇ ਨਾਲ ਜੋ ਕਥਾ Gurbani ਸਰਵਣ ਕੀਤੀ ਹੈ, ਹੋਈਆਂ ਭੁੱਲਾਂ ਦੀ ਖਿਮਾ ਜੀ। Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ।